ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਸਵਾਗਤ ਕਰਦਾ। ਜੇਕਰ ਦੋਸਤੋ ਹੁਣ ਮੋਹਾਲੀ ਦੇ ਵਿੱਚ ਤੁਸੀਂ ਐਂਟਰ ਕਰਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਮੋਹਾਲੀ ਦੇ ਵਿੱਚ ਵੀ ਹੁਣ CCTV camera ਲੱਗ ਚੁੱਕੇ ਨੇ। ਕਿਉਂਕਿ ਲਗਾਤਾਰ ਜੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਤੋਂ ਲੋਕ ਮੋਹਾਲੀ ਵੱਲ ਕੂਚ ਕਰਦੇ ਸੀ ਜਾਂ ਪਹੁੰਚਦੇ ਸੀਗੇ, ਜਿਸ ਤੋਂ ਬਾਅਦ ਵਾਇਲੇਸ਼ਨ ਕਰਦੇ ਸੀਗੇ, ਰੂਲ ਦੀ ਉਲੰਘਣਾ ਕਰਦੇ ਸੀਗੇ, ਤੇ ਹੁਣ ਇਹ ਸਭ ਮੋਹਾਲੀ ਦੇ ਵਿੱਚ ਨਹੀਂ ਚੱਲੇਗਾ ਕਿਉਂਕਿ CCTV camera ਲੱਗਣੇ ਸ਼ੁਰੂ ਹੋ ਚੁੱਕੇ ਨੇ। ਸਾਡੇ ਨਾਲ ਚੀਫ ਇੰਜੀਨੀਅਰ ਸਾਡੇ ਨਾਲ ਰਣਜੋਤ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਬਿਲਕੁਲ ਠੀਕ ਹੈ ਜੀ।
ਠੀਕ ਠਾਕ ਹੋ ਜੀ? ਬਿਲਕੁਲ। ਮੈਂ ਅੱਜ ਗੱਲ ਕਰੀਏ ਜੀ, ਚੰਡੀਗੜ੍ਹ ਤੋਂ ਜਦੋਂ ਮੋਹਾਲੀ ਦੇ ਵਿੱਚ ਆਉਣ ਲੱਗੇ, ਐਂਟਰ ਕੀਤੇ ਤਾਂ ਰੂਲ ਦੀ ਉਲੰਘਣਾ ਤੋੜ ਦਿੰਦੇ ਨੇ। ਕੀ ਹੁਣ ਉਪਰਾਲਾ ਕੀਤਾ ਜੀ ਪੰਜਾਬ ਸਰਕਾਰ ਵੱਲੋਂ ਹੁਣ?
ਦੇਖੋ, ਇਹ ਇਹੋ ਹੀ ਗੱਲ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਚੰਡੀਗੜ੍ਹ ਤੋਂ ਲੋਕੀ ਜਦੋਂ ਮੋਹਾਲੀ 'ਚ ਐਂਟਰ ਕਰਦੇ ਆ ਤੇ ਉਹ ਉਹਨਾਂ ਦੀ ਜਿਹੜੀ ਰੇਸ ਹੈ ਗੱਡੀ ਦੀ, ਉਹ ਵੱਧ ਜਾਂਦੀ।
ਬਿਲਕੁਲ।
ਉਹ 60 ਦੀ ਸਪੀਡ ਤੋਂ ਇਕੱਠਾ 100 ਦੀ ਸਪੀਡ ਤੇ ਗੱਡੀ ਆ ਜਾਂਦੀ ਹੈ। ਇਸ ਚੀਜ਼ ਨੂੰ ਇਹਦੇ ਕਰਕੇ ਬਹੁਤ ਜਿਹੜੇ ਆਮ ਲੋਕਾਂ ਦੀਆਂ, ਇਨੋਸੈਂਟ ਲੋਕਾਂ ਦੀਆਂ ਜਾਨਾਂ ਵੀ ਜਾਂਦੀਆਂ। ਇਸ ਸਾਰੀ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਇਹ ਬਹੁਤ ਇੱਕ ਵੱਡਾ ਕਦਮ ਚੁੱਕਿਆ ਕਿ ਜਿਸ ਤਰ੍ਹਾਂ ਚੰਡੀਗੜ੍ਹ ਸਾਰਾ ਸਿਸਟਮ ਲੱਗਿਆ ਹੋਇਆ, ਕੈਮਰੇ ਲੱਗੇ ਹੋਏ ਆ ਹਰ ਇੰਟਰਸੈਕਸ਼ਨ ਤੇ, ਕਿ ਮੋਹਾਲੀ ਵਿੱਚ ਵੀ ਲਾਏ ਜਾਣ, ਕਿਉਂਕਿ ਮੋਹਾਲੀ ਇੱਕ ਆਪਣਾ ਸਮਾਰਟ ਸਿਟੀ ਹੈ।
ਬਿਲਕੁਲ।
ਸਮਾਰਟ ਸਿਟੀ ਹੈ, ਸਮਾਰਟ ਸਿਟੀ ਦੇ ਵਿੱਚ ਟੈਕਨੋਲੋਜੀ ਦਾ ਹੋਣਾ ਬਹੁਤ ਜ਼ਰੂਰੀ ਹੈ। ਉਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਪ੍ਰਪੋਜ਼ਲ ਬਣਾਈ। ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਨੂੰ ਇਹ ਜ਼ਿੰਮਾ ਸੌਂਪਿਆ ਗਿਆ ਕਿ ਤੁਸੀਂ ਇਹਦੀ ਪ੍ਰਪੋਜ਼ਲ ਬਣਾਓ ਕਿ ਇਸ ਨੂੰ ਕਿਸ ਤਰ੍ਹਾਂ ਚੰਡੀਗੜ੍ਹ ਦੀ ਤਰਜ਼ ਤੇ ਇੱਥੇ ਕੈਮਰੇ ਲਾਏ ਜਾ ਸਕਦੇ। ਅਸੀਂ ਪ੍ਰਪੋਜ਼ਲ ਬਣਾਈ, ਪ੍ਰਪੋਜ਼ਲ ਸਰਕਾਰ ਨੇ ਅਪਰੂਵ ਕੀਤੀ, ਸਾਨੂੰ ਪੈਸੇ ਦਿੱਤੇ, ਪੈਸਿਆਂ ਦੇ ਨਾਲ ਅਸੀਂ ਟੈਂਡਰ ਲਾਇਆ। ਟੈਂਡਰ ਪਹਿਲੇ ਲਾਇਆ, ਬਹੁਤ ਸਾਨੂੰ ਮੁਸ਼ੱਕਤ ਕਰਨੀ ਪਈ ਟੈਂਡਰ ਲਾਉਣ ਦੇ ਵਿੱਚ, ਟੈਂਡਰ ਮੈਚੁਰ ਕਰਨ 'ਚ। ਟੈਂਡਰ 25 ਕਰੋੜ ਦਾ ਸਾਡੇ ਕੋਲ ਬਿਡ ਆਈ, ਜਿਹੜੀ L1 bid ਹੈ, ਲੇਕਿਨ ਅਸੀਂ ਸੋਚਿਆ ਕਿ ਨਹੀਂ, ਇਹ ਟੈਂਡਰ ਬਹੁਤ ਹਾਇਰ ਸਾਈਡ ਤੇ ਹੈ, ਸਰਕਾਰ ਦਾ ਨੁਕਸਾਨ ਹੋ ਰਿਹਾ, ਐਫੀਸ਼ੀਐਂਟਲੀ ਪੈਸਾ ਜਿਹੜਾ ਯੂਜ਼ ਨਹੀਂ ਹੋ ਰਿਹਾ। ਅਸੀਂ ਫੈਸਲਾ ਲਿਆ, ਸਾਡੇ MD ਸਾਹਿਬ ਨੇ ਫੈਸਲਾ ਲਿਆ ਕਿ ਇਹਨੂੰ ਟੈਂਡਰ ਨੂੰ ਰਿਜੈਕਟ ਕੀਤਾ ਜਾਏ ਐਂਡ ਟੈਂਡਰ ਨੂੰ ਰੀ-ਇਨਵਾਈਟ ਕੀਤਾ ਜਾਏ। ਅਸੀਂ ਟੈਂਡਰ ਨੂੰ ਰੀ-ਇਨਵਾਈਟ ਕੀਤਾ।
ਜੀ।
ਦੂਸਰੀ ਵਾਰੀ ਜਿਹੜੀ L1 bid ਆਈ, ਉਹ 17 ਕਰੋੜ 70 ਲੱਖ ਦੀ ਆਈ, ਜਿਹਦੇ ਵਿੱਚ ਅਸੀਂ 7 ਕਰੋੜ ਰੁਪਈਆ ਸਰਕਾਰ ਦਾ ਬਚਾਇਆ।
ਜੀ।
ਸੇਮ ਸਪੈਸੀਫਿਕੇਸ਼ਨ ਨਾਲ ਅਸੀਂ 7 ਕਰੋੜ ਬਚਾ ਕੇ ਕੰਮ ਇੱਕ ਟੈਕਨੋਸਿਸ ਟੈਕਨੋਲੋਜੀ ਵਾਲੇ ਹੈਗੇ ਆ, ਉਹਨਾਂ ਨੂੰ ਕੰਮ ਅਲਾਟ ਕੀਤਾ, ਕੰਪਨੀ ਨੂੰ ਅਲਾਟ ਕੀਤਾ। ਬੜੀ ਰਿਪਿਊਟਡ ਕੰਪਨੀ ਹੈ, ਜਿਨ੍ਹਾਂ ਨੇ ਅਯੁੱਧਿਆ ਕੈਮਰੇ ਲਾਏ, ਲਖਨਊ ਲਾਏ, ਬੰਗਲੌਰ ਲਾਏ, ਕਈ ਵੱਡੇ ਪ੍ਰੋਜੈਕਟ ਕੀਤੇ, ਵੈਰੀ ਰਿਪਿਊਟਡ ਫਰਮ। ਉਹਨਾਂ ਨੂੰ ਅਸੀਂ ਕੰਮ ਅਲਾਟ ਕੀਤਾ। ਹੁਣ ਅਸੀਂ ਇਹਦੇ ਮੁਤਾਬਕ 405 ਕੈਮਰੇ ਜਿਹੜੇ ਆ ਉਹ 18 ਜੰਕਸ਼ਨਾਂ ਤੇ ਲਾਉਣ ਜਾ ਰਹੇ ਹਾਂ।
ਜੀ।
ਇਹ ਸਾਡਾ ਇਹ ਫਸਟ ਫੇਸ ਹੈ। ਸੈਕੰਡ ਫੇਸ 'ਚ ਹੋਰ ਵੀ ਜੰਕਸ਼ਨ ਕਵਰ ਕੀਤੇ ਜਾ ਸਕਦੇ ਆ। ਸਰਕਾਰ ਨੂੰ ਇਹ ਬੇਨਤੀ ਕੀਤੀ ਹੈ, MLA ਸਾਹਿਬ ਨੇ ਵੀ ਕਿਹਾ ਕਿ ਤੁਸੀਂ ਮੈਨੂੰ ਪ੍ਰਪੋਜ਼ਲ ਦਿਓ ਕਿ ਇਹਨੂੰ ਪ੍ਰੋਜੈਕਟ ਨੂੰ ਐਕਸਪੈਂਡ ਕਰਨਾ ਹੈ and we are to cover the entire city. ਤੇ ਉਹ ਪੈਸੇ ਅਗਰ ਹੋਰ ਆ ਜਾਂਦੇ ਆ ਤੇ ਫਿਰ ਇਹ 18 ਤੋਂ 20, 18 ਤੋਂ 30, 50, ਮਤਲਬ ultimately we are to cover the entire city.
ਜੀ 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 ਬਿਲਕੁਲ। ਜੇਕਰ ਮੈਂ ਗੱਲ ਕਰਾਂ ਕੈਮਰੇ ਤੁਸੀਂ ਗੱਲ ਕੀਤੀ ਆ, ਕਿਤੇ ਨਾ ਕਿਤੇ ਦੇਰੀ ਨਹੀਂ ਹੋ ਗਈ ਇਸ ਚੀਜ਼ ਨੂੰ ਲੈ ਕੇ?
ਦੇਖੋ ਦੇਰੀ, ਇਹ ਇਹੋ ਜਿਹਾ ਪ੍ਰੋਜੈਕਟ ਸੀਗਾ ਕਿ ਇਹਦੇ ਵਿੱਚ ਇਸ ਤਰ੍ਹਾਂ ਦੇ ਟੈਂਡਰ ਨੂੰ ਮੈਚੁਰ ਕਰਨਾ ਬੜਾ ਔਖਾ ਕੰਮ ਹੁੰਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ 25 ਕਰੋੜ ਦਾ ਬਿਡ ਆਈ ਤੇ ਅਸੀਂ ਉਹਨੂੰ ਰਿਜੈਕਟ ਕੀਤਾ। ਦੇਖੋ, ਅਸੀਂ ਸਰਕਾਰ ਦਾ ਕਾਹਲੀ ਦੇ ਵਿੱਚ ਸਰਕਾਰ ਦਾ ਨੁਕਸਾਨ ਨਹੀਂ ਕਰ ਸਕਦੇ। ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਹੈ, ਜਵਾਬਦੇਹੀ ਹੈ ਵੀ ਤੁਸੀਂ ਇੱਕ 100 ਰੁਪਏ ਵਾਲੀ ਚੀਜ਼ ਨੂੰ ਤੁਸੀਂ 200 ਦੀ ਤੇ ਨਹੀਂ ਲਾ ਸਕਦੇ, ਇੰਨਾ ਰੇਟ ਨਹੀਂ ਦੇ ਸਕਦੇ। ਇਸ ਕਰਕੇ ਸਾਨੂੰ ਇਸ ਗੱਲ ਦਾ ਕਿਤੇ ਨਾ ਕਿਤੇ ਧਿਆਨ ਰੱਖਣਾ ਪੈਂਦਾ ਕਿ ਜਿਹੜੇ ਰੇਟ ਹੈ ਉਹ ਬੜੇ ਵਾਜਬ ਹੋਣੇ ਚਾਹੀਦੇ ਆ। ਕਿਤੇ ਕੋਈ ਰੂਲ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ, ਕਿਸੇ ਬਾਇਸ ਹੋ ਕੇ ਅਸੀਂ ਕੰਮ ਤੇ ਨਹੀਂ ਕਰਦੇ, ਕਿਸੇ ਦੀ ਮਦਦ ਤੇ ਨਹੀਂ ਕਰਦੇ, ਇਹ ਨਹੀਂ ਹੋਣਾ ਚਾਹੀਦਾ। ਇਸ ਚੀਜ਼ ਨੂੰ ਦੇਖਦੇ ਹੋਏ ਥੋੜ੍ਹਾ ਜਿਹਾ ਡਿਲੇ ਹੋਇਆ, ਬਟ ਅਲਟੀਮੇਟਲੀ ਮੈਚੁਰ ਹੋ ਗਿਆ।
ਪਰ ਕਿਤੇ ਨਾ ਕਿਤੇ ਸਫਲਤਾ ਮਿਲ ਰਹੀ ਆ ਹੁਣ।
Yes, ਸਫਲਤਾ ਮਿਲ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ।
ਬਿਲਕੁਲ। ਨਾਲ ਨਾਲ ਗ੍ਰਾਫ ਬਣਾਇਆ ਹੋਏ, ਇਹ ਵੀ ਥੋੜੀ ਜਾਣਕਾਰੀ ਦਿਓ ਕਿਉਂਕਿ ਲਿਖਿਆ ਹੋਇਆ ਟੋਟਲ ਨੰਬਰ ਆਫ ਲੋਕੇਸ਼ਨਸ।
ਦੇਖੋ, ਇਹਦੇ ਵਿੱਚ ਸਾਰਾ ਡਾਟਾ ਦਿੱਤਾ ਹੈ ਵੀ ਸਾਡੇ ਕੋਲ ਟੋਟਲ ਲੋਕੇਸ਼ਨਸ ਕਿੰਨੀਆਂ ਹੋਣਗੀਆਂ। 20 ਲੋਕੇਸ਼ਨ ਹੈ ਜੀ, ਜਿਹਦੇ ਵਿੱਚੋਂ 18 ਲੋਕੇਸ਼ਨ ਤੇ ਨਾਰਮਲ ਜਿਹੜੇ ਕੈਮਰੇ ਲੱਗਣਗੇ, ਦੋ ਲੋਕੇਸ਼ਨ ਇਹੋ ਜਿਹੀਆਂ ਜਿੱਥੇ ਸਪੀਡ ਵਾਇਓਲੇਸ਼ਨ ਦਾ ਵੀ ਅਸੀਂ ਕਿਤੇ ਨਾ ਕਿਤੇ ਉਹ ਸਿਸਟਮ ਇੰਸਟਾਲ ਕਰਾਂਗੇ ਕਿ ਜੇ ਕੋਈ ਸਪੀਡ ਨੂੰ ਵਾਇਓਲੇਟ ਕਰਦਾ, ਉਹਦਾ ਵੀ ਚਲਾਨ ਕੀਤਾ ਜਾ ਸਕੇ। ਅੱਗੇ ਲਿਖਿਆ intelligent traffic management system ITM, ਇਹ 16 ਤੇ ਹੈਗਾ। ਸਪੀਡ ਵਾਇਓਲੇਸ਼ਨ ਦਾ 2 ਤੇ ਹੈਗਾ। ਐਂਟਰੀ ਐਗਜ਼ਿਟ 2 ਹੈਗਾ ਕਿ ਜਿਸ ਤਰ੍ਹਾਂ ਚੰਡੀਗੜ੍ਹ ਤੋਂ ਐਂਟਰ ਕਰਦੇ ਆ ਜਾਂ ਉਧਰੋਂ ਖਰੜ ਵਾਲੇ ਪਾਸਿਓਂ ਐਂਟਰ ਕਰਦੇ ਆ, ਇਸ ਤਰ੍ਹਾਂ ਦੀਆਂ ਲੋਕੇਸ਼ਨਾਂ ਹੈਗੀਆਂ। ਨੰਬਰ ਆਫ RLB camera 63 ਹੈਗੇ ਆ, ANPR camera 232 ਹੈਗੇ ਆ, PTZ camera. ਇਸ PTZ ਕੈਮਰੇ ਦਾ ਹੈ ਮਤਲਬ ਕਿ ਕਿਤੇ ਸੈਂਟਰ 'ਚ ਇੱਕ 8 ਮੀਟਰ ਦੇ ਪੋਲ ਦੇ ਉੱਤੇ ਇੱਕ ਕੈਮਰਾ ਲੱਗੇਗਾ ਜਿਹੜਾ 360 ਡਿਗਰੀ ਤੇ ਰੋਟੇਟ ਹੋਏਗਾ, ਉਹ ਸਾਰੇ ਏਰੀਏ ਨੂੰ ਕਵਰ ਕਰੇਗਾ। ਉਹਦੇ ਨਾਲ ਇਹ ਹੈ ਕਿ ਅਸੀਂ ਕੰਟਰੋਲ ਰੂਮ 'ਚ ਬੈਠ ਕੇ ਸਰਵੇਲੈਂਸ ਕਰਾਂਗੇ। ਕਿਸੇ ਚੀਜ਼ ਨੂੰ ਅਸੀਂ ਦੇਖਣਾ, ਜ਼ੂਮ ਕਰਕੇ ਦੇਖਣਾ, ਜ਼ੂਮ ਕਰਕੇ ਵੀ ਅਸੀਂ ਉਹਨੂੰ ਰਿਕੋਗਨਾਈਜ਼ ਕਰ ਸਕਦੇ ਹਾਂ ਕਿ ਬੰਦਾ ਕਿਉਂ ਕਰ ਰਿਹਾ, ਇੰਟੈਂਸ਼ਨਲੀ ਕਰ ਰਿਹਾ। ਉਹਦਾ ਫੇਸ ਵੀ ਰਿਕੋਗਨਾਈਜ਼ ਹੋ ਸਕਦਾ, ਉਹਦੀ ਨੰਬਰ ਪਲੇਟ ਵੀ ਰਿਕੋਗਨਾਈਜ਼ ਹੋ ਸਕਦੀ। ਸੋ ਇਸ ਤਰ੍ਹਾਂ ਦੇ ਅਸੀਂ ਸਾਰੇ ਕੈਮਰੇ ਜਿਹੜੇ ਆ ਲਾ
ਜਿਹੜੀ ਮੈਂ ਦਾਇਰੇ ਦੀ ਗੱਲ ਕਰਾਂ, ਕੈਮਰੇ ਦੀ ਜਿਹੜੀ ਲੋਕੇਸ਼ਨ ਹੋਊਗੀ, ਕਿੰਨੇ ਕੁ ਦੂਰ ਤੱਕ ਹੋਊਗੀ ਵੀ ਪਕੜ ਕਰ ਸਕਦਾ ਹੈ?
ਤਕਰੀਬਨ 200 ਮੀਟਰ ਤੱਕ ਉਹ ਜਿਹੜਾ ਹੈ ਉਹਨੂੰ ਉਹਦਾ ਕਲੈਰਿਟੀ ਹੋਏਗੀ, ਉਹਦਾ ਇਮੇਜ ਕੈਪਚਰ ਕਰੇਗਾ। 200 ਮੀਟਰ ਤੱਕ ਸਾਨੂੰ ਪਤਾ ਲੱਗ ਜਾਏਗਾ ਕਿ ਹਾਂ, ਇਹ ਬੰਦਾ ਕ੍ਰਾਈਮ ਕਰ ਰਿਹਾ ਹੈ, ਉਹਨੂੰ ਰਿਕੋਗਨਾਈਜ਼ ਕੀਤਾ ਜਾ ਸਕਦਾ ਅਪ ਟੂ 200 ਮੀਟਰ।
ਪਰ ਜੇਕਰ ਗੱਲ ਕਰੀ ਜਾਵੇ, ਖਰੜ ਦੀ ਗੱਲ ਕੀਤੀ ਜਾਵੇ, ਖਰੜ ਤੋਂ ਜੋ ਮੋਹਾਲੀ ਆਉਂਦੇ ਹੋ ਤੁਸੀਂ, ਐਂਟਰੈਂਸ ਦੀ ਗੱਲ ਕੀਤੀ ਆ, ਤਾਂ ਕੁੱਲ ਜਿਹੜਾ ਏਰੀਆ ਆ ਮੋਹਾਲੀ ਦੇ ਵਿੱਚ ਕਿੱਥੇ ਕਿੱਥੇ, ਮਤਲਬ ਏਰੀਆ ਕਿਹੜੇ ਕਿਹੜੇ ਲੱਗੇ ਨੇ ਮੇਨ?
ਇਹ ਦੇਖੋ, ਇਹ ਲਿਖਿਆ ਹੋਇਆ ਜੀ, ਨਿਊ ਸੰਨੀ ਇਨਕਲੇਵ ਗੇਟ ਉੱਥੇ ਲੱਗੇਗਾ, ਚੀਮਾ ਬੋਇਲਰ ਚੌਂਕ ਉੱਥੇ ਲੱਗੇਗਾ, ਟੀ ਪੁਆਇੰਟ ਅਜੀਤ ਸਮਾਚਾਰ, ਉਹ ਤੁਸੀਂ ਦੇਖਿਆ ਹੋਣਾ, ਉਧਰ ਨੂੰ ਜਾਂਦੇ ਆ ਲਾਂਡਰਾਂ ਵਾਲੇ ਪਾਸੇ ਨੂੰ, ਉਹ ਹੋਏਗਾ।
ਲਖਨੌਰ ਵਾਲਾ ਜੀ।
ਲਾਂਡਰਾਂ ਲੋਕੇਸ਼ਨ ਹੋਏਗਾ, ਅਪਾਰਟਮੈਂਟਸ ਕ੍ਰਾਸਿੰਗ ਸੈਕਟਰ 80, 89, ਕਿਉਂਕਿ ਇੱਥੇ ਬਹੁਤ ਐਕਸੀਡੈਂਟ ਹੁੰਦੇ ਆ। 105 6 ਡਿਵਾਈਡਿੰਗ ਤੇ ਲੱਗੇਗਾ, ਗੁਰਦੁਆਰਾ ਸਾਹਿਬ ਲੱਗੇਗਾ। ਇਹ ਸਾਰੀਆਂ ਜਿਹੜੀਆਂ 20 ਲੋਕੇਸ਼ਨਾਂ ਹੈ, ਇਹ ਅਸੀਂ ਆਇਡੈਂਟੀਫਾਈ ਕੀਤੀਆਂ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ, DC office ਨਾਲ ਬੈਠ ਕੇ, SSP ਨਾਲ ਡਿਸਕਸ ਕਰਕੇ।
ਕਿ ਜਿਹੜੇ ਅੱਜ ਦੀ ਡੇਟ ਵਿੱਚ ਸਭ ਤੋਂ ਵਲਨਰੇਬਲ ਜੰਕਸ਼ਨ ਹੈਗੇ ਆ, ਉਹਨਾਂ ਨੂੰ ਪਹਿਲੇ ਕਵਰ ਕੀਤਾ ਜਾਏ। ਉਹਦੇ ਨਾਲ ਇਹ ਕਵਰ ਕਰਨ ਤੋਂ ਬਾਅਦ ਫਿਰ ਅਗਲੇ ਦੇਖਿਆ ਜਾਏਗਾ ਕਿ ਕਿਹੜੇ ਕਿਹੜੇ ਕ੍ਰਿਟੀਕਲ ਪੁਆਇੰਟ ਹੈਗੇ ਆ, ਕ੍ਰਿਟੀਕਲ ਜੰਕਸ਼ਨ ਹੈ, ਉੱਥੇ ਕੈਮਰੇ ਅਸੀਂ ਡਿਸਾਈਡ ਕਰਾਂਗੇ।
ਬਿਲਕੁਲ, ਜੇ ਮੈਂ ਗੱਲ ਕਰਾਂ ਪੰਜਾਬ ਦੇ ਵਿੱਚ ਅਕਸਰ ਕਹਿੰਦੇ ਸਿਫਾਰਸ਼ ਬਹੁਤ ਚੱਲਦੀ ਆ, ਫਿਰ ਇੱਥੇ ਤਾਂ ਨਹੀਂ ਕੋਈ ਸਿਫਾਰਸ਼ ਚੱਲੂਗੀ ਫਿਰ ਹੁਣ?
ਸਿਫਾਰਸ਼ ਵਾਲਾ ਕੰਮ ਤੇ ਖਤਮ ਹੋ ਜਾਣਾ ਜੀ, ਇਹਦੇ ਨਾਲ ਬਿਲਕੁਲ ਖਤਮ ਹੋ ਜਾਏਗਾ। ਉਹ ਪੁਰਾਣਾ ਸਿਸਟਮ ਕਿ ਹਾਂ ਬੰਦੇ ਨੂੰ ਰੋਕਿਆ ਪੁਲਿਸ ਨੇ, ਉਹਨਾਂ ਨੇ ਫੋਨ ਕਰਕੇ ਫੋਨ ਮਿਲਾਤਾ ਜੀ, ਕਰਿਓ ਗੱਲ, ਇਹ ਜੀ ਮੇਰਾ ਚਾਚਾ ਜੀ, ਮੇਰਾ ਤਾਇਆ ਜੀ, ਮੇਰਾ ਭਤੀਜਾ ਜੀ, ਉਹ ਕੰਮ ਬਿਲਕੁਲ ਖਤਮ ਹੋ ਜਾਏਗਾ। ਹੁਣ ਤੇ ਜੋ ਕਰੇਗਾ ਕੈਮਰਾ ਹੀ ਕਰੇਗਾ ਜੀ, ਸਾਡਾ ਸਿਸਟਮ ਕਰੇਗਾ, ਆਟੋ ਜਨਰੇਟ ਹੋਏਗਾ ਚਲਾਨ, ਉਹਦੇ ਵਿੱਚ ਕਿਸੇ ਨੂੰ ਐਗਜ਼ੈਂਪਸ਼ਨ ਨਹੀਂ।
ਇੱਥੇ ਪੋਲੀਟੀਕਲ ਵੀ ਆਉਣਗੇ ਵਿੱਚ ਫਿਰ?
ਸਾਰੇ ਆਣਗੇ ਜੀ, ਈਵਨ ਜੇ ਅਗਰ ਐਮਐਲਏ ਹੋਏਗਾ ਤਾਂ ਉਹਦਾ ਵੀ ਚਲਾਨ ਹੋ ਜਾਏਗਾ। ਭਗਵਾਨ ਮਾਨ ਸਾਹਿਬ ਹੋਣਗੇ, ਉਹਨਾਂ ਦਾ ਵੀ ਚਲਾਨ ਹੋ ਜਾਏਗਾ। ਉਹ ਵੱਖਰੀ ਗੱਲ ਹੈ ਕਿ ਬਾਅਦ ਚ ਕੀ ਹੋਏਗਾ, ਲੇਕਿਨ ਚਲਾਨ ਉਹਨਾਂ ਦਾ ਵੀ ਹੋਏਗਾ।
ਚਲਾਨ ਪੂਰਾ ਪਹੁੰਚੇਗਾ, ਘਰੇ ਪਹੁੰਚੇਗਾ।
ਮਾਨ ਸਾਹਿਬ ਦੀਆਂ ਹੀ, ਸੀਐਮ ਸਾਹਿਬ ਦੀਆਂ ਹੀ ਇੰਸਟਰਕਸ਼ਨ ਹੈ ਕਿ ਕਿਸੇ ਨੂੰ ਸਪੇਅਰ ਨਹੀਂ ਕਰਨਾ।
ਬਿਲਕੁਲ, ਜੇ ਮੈਂ ਲਾਸਟ ਵਾਰੀ ਗੱਲ ਕਰਾਂਗਾ, ਜਿਹੜੇ ਕੈਮਰੇ ਲੱਗੇ ਨੇ, ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਕਿੱਦਾਂ ਦੀ ਹੋਊਗੀ ਉਹਨਾਂ ਦੀ?
ਕੁਆਲਿਟੀ ਜੀ ਮਤਲਬ ਜਿਹੜੀ ਸਭ ਤੋਂ ਬੈਸਟ ਕੁਆਲਿਟੀ ਹੈ, ਵੀਵੋਟੈਕ ਦੇ ਕੈਮਰੇ ਲੱਗ ਰਹੇ ਹੈ, ਜਿਹੜੀ ਕਿ ਬਹੁਤ ਵਧੀਆ ਕੁਆਲਿਟੀ ਹੈ, ਹਾਈ ਰੈਜ਼ੋਲੂਸ਼ਨ ਦੇ ਕੈਮਰੇ ਹੈ। ਉਹਦੇ 'ਚ ਦੇਖੋ, ਜਦੋਂ ਕੈਮਰਾ ਲੱਗੇਗਾ ਇੰਨੀ ਹਾਈਟ ਤੇ, 6 ਮੀਟਰ ਜਾਂ 8 ਮੀਟਰ ਦੀ ਹਾਈਟ ਤੇ ਲੱਗਣਾ, ਉਹ 200 ਮੀਟਰ ਤੋਂ ਵੀ ਉਹ ਨੰਬਰ ਪਲੇਟ ਨੂੰ ਕੈਪਚਰ ਕਰੇ, it means ਕਿ ਉਹ ਕੈਮਰਾ ਬੜਾ ਹਾਈ ਰੈਜ਼ੋਲੂਸ਼ਨ।
ਮੈਂ ਹੁਣ ਇੱਥੇ ਗੱਲ ਕਹਾਂ, ਉਹ ਦੇਖੋ ਸਾਹਮਣੇ ਜਿਵੇਂ ਉਹ ਮੁੰਡਾ ਹੁਣ ਜੈਬਰਾ ਕ੍ਰੋਸਿੰਗ ਕ੍ਰਾਸ ਕਰ ਰਿਹਾ ਆ।
ਹਾਂਜੀ ਹਾਂਜੀ
ਹੁਣ ਜਿਵੇਂ ਇਹ ਜੈਬਰਾ ਕ੍ਰੋਸਿੰਗ ਕ੍ਰਾਸ ਕੀਤੀ ਆ, ਅੱਗੇ ਕੈਮਰਾ ਲੱਗਾ, ਪਿੱਛੇ ਵੀ ਕੈਮਰਾ
ਪਿੱਛੇ ਕਿ ਉੱਥੇ ਕੈਮਰੇ ਲੱਗੇ ਹੋਣਗੇ, ਜਦੋਂ ਹੀ ਇਹ ਕ੍ਰਾਸ ਕਰੇਗਾ ਉਹ ANPR camera ਜਿਹੜਾ ਉਹ ਨੰਬਰ ਪਲੇਟ ਨੂੰ ਕੈਪਚਰ ਕਰ ਲੇਗਾ, ਔਰ ਜਿਹੜਾ RLVD camera ਉਹ ਰੈੱਡ ਲਾਈਟ ਪਲੱਸ ਮੋਟਰਸਾਈਕਲ ਦੀ ਪਿਕਚਰ ਨੂੰ ਲੈ ਲੇਗਾ, ਸੋ that ਕਿ ਉਹ ਇੱਕ ਕੋਰਟ 'ਚ ਐਵੀਡੈਂਸ ਪ੍ਰੋਡਿਊਸ ਕੀਤੀ ਜਾ ਸਕੇ, ਦੇਖੋ ਵੀ ਇਨ ਕ੍ਰਾਸ ਕੀਤਾ, ਵਾਇਓਲੇਸ਼ਨ ਕੀਤੀ ਹੈ, ਨੰਬਰ ਪਲੇਟ ਤੇ ਆਈ ਜਾਏਗੀ, ਉਹਦਾ ਚਲਾਨ ਤੇ ਆਟੋਮੈਟਿਕਲੀ ਚੱਲ ਜਾਏਗਾ। ਵਾਹਨ ਨਾਲ NIC ਨਾਲ ਸਾਡਾ ਇੰਟੈਗਰੇਟਡ ਹੈਗਾ ਸਾਰਾ ਕੁਝ, ਨਾਲ ਦੀ ਨਾਲ ਪਿਕਚਰ ਵੀ ਆ ਜਾਏਗੀ ਕਿ ਇਨ ਵਾਇਓਲੇਸ਼ਨ ਕੀਤੀ ਹੈ। ਉਹ ਨਾ ਨਹੀਂ ਕਰ ਸਕਦਾ ਉੱਥੇ, ਇਹ ਨਹੀਂ ਕਹਿ ਸਕਦਾ ਜੀ ਮੈਂ ਨਹੀਂ ਕੀਤੀ, ਇਹ ਤੇ ਮੇਰਾ ਚਲਾਨ ਗਲਤ ਕੱਟਤਾ, ਉਹ ਹੀ ਕੈਨਟ ਡਿਨਾਈ।
ਬਿਲਕੁਲ, ਸੋ ਹੁਣ ਇੱਥੇ ਇੱਕ ਮੈਸੇਜ ਦੀ ਬਹੁਤ ਲੋੜ ਹੈ ਲੋਕਾਂ ਨੂੰ। ਮੋਹਾਲੀ ਦੇ ਲੋਕਾਂ ਨੂੰ ਕੀ ਮੈਸੇਜ ਦਵੋਗੇ ਹੁਣ ਜਾਣ ਲੱਗੇ?
ਦੇਖੋ, ਮੈਸੇਜ ਤੇ ਇਹੋ ਹੀ ਹੈ ਕਿ ਸਾਰੇ ਲੋਕਾਂ ਨੂੰ ਜਿਹੜੇ ਹੈਗੇ ਆ ਆਪਣੀਆਂ ਜਾਨਾਂ ਨੂੰ ਬਚਾਉਣ ਵਾਸਤੇ, ਇਸ ਸਿਟੀ ਨੂੰ ਇੱਕ ਮਤਲਬ ਵਰਲਡ ਲੈਵਲ ਤੇ ਬਣਾਉਣ ਵਾਸਤੇ ਉਹ ਇਹ ਰੂਲਾਂ ਦੀ ਪਾਲਣਾ ਕਰਨ, ਵਾਇਓਲੇਸ਼ਨ ਨਾ ਕਰਨ। ਸਾਰੇ ਆਪਣੇ ਜਿੱਥੇ ਇੱਥੇ ਲਾਈਨਸ ਲੱਗੀਆਂ ਹੋਈਆਂ, ਜਿੱਥੇ ਇੱਥੇ ਰੈੱਡ ਲਾਈਟ ਹੈ, ਉਹ ਆਪਣੇ ਵਾਹਨ ਨੂੰ ਰੋਕਣ, ਜਦੋਂ ਗ੍ਰੀਨ ਲਾਈਟ ਹੁੰਦੀ ਹੈ ਉਦੋਂ ਜਾਣ, ਤਾਂ ਜੋ ਲੋਕਾਂ ਦੀ ਜਾਨ ਬਚਾਈ ਸਕੇ, ਇੱਕ ਚੰਗਾ ਮਾਹੌਲ ਪੈਦਾ ਕੀਤਾ ਜਾ ਸਕੇ ਇਸ ਸ਼ਹਿਰ ਦੇ ਵਿੱਚ।
ਧੰਨਵਾਦ ਜੀ।
Thank you.
ਸੋ ਹੁਣ ਜੇਕਰ ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਸਾਵਧਾਨ ਹੋ ਜਿਓ, ਕਿਉਂਕਿ ਤੁਹਾਡੀ ਸੁਰੱਖਿਆ ਦੇ ਲਈ ਪੰਜਾਬ ਸਰਕਾਰ ਨੇ ਉਪਰਾਲਾ ਕਰ ਦਿੱਤਾ ਗਿਆ ਆ। ਜੇਕਰ ਗੱਲ ਕੀਤੀ ਜਾਵੇ 30 ਸਤੰਬਰ ਨੂੰ ਇਹ ਨੀਂਹ ਪੱਥਰ, ਜਿਹੜਾ ਅੱਜ ਨੀਂਹ ਪੱਥਰ ਰੱਖ ਦਿੱਤਾ ਗਿਆ, 30 ਸਤੰਬਰ ਨੂੰ ਜਿਹੜਾ ਕਿ ਪੂਰਨ ਤੌਰ ਤੇ ਕੈਮਰੇ ਮੋਹਾਲੀ ਦੇ ਵਿੱਚ ਲੱਗ ਜਾਣਗੇ ਤੇ ਜਿਹੜੇ ਕਿ ਹੁਣ ਚਲਾਨ ਦੀ ਗੱਲ ਕੀਤੀ, ਚਲਾਨ ਤੁਹਾਡੇ ਘਰ ਪਹੁੰਚਣਗੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਚਲਾਨ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਚਲਾਨ ਕਰਨੇ, ਕਿਉਂਕਿ ਇਹ ਸੁਰੱਖਿਆ ਹੈ, ਤੁਹਾਡੀ ਆਪ ਦੀ ਸੁਰੱਖਿਆ ਹੈ, ਕਿਉਂਕਿ ਲੋਕ ਲਾਈਟਾਂ ਟੱਪਦੇ ਨੇ, ਐਕਸੀਡੈਂਟ ਵੱਧਦੇ ਨੇ, ਉਸ ਕਾਰਨ ਕਰਕੇ ਹੁਣ ਪੰਜਾਬ ਸਰਕਾਰ ਨੇ ਇੱਕ ਨਵਾਂ ਫੈਸਲਾ ਲਿਆ। ਹੁਣ ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਮੋਹਾਲੀ।